ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਇਨ੍ਹੀਂ ਦਿਨੀ Karan Aujla ਪਰਮੀਸ਼ ਵਰਮਾ ਦੇ ਨਾਲ ਸਮਾਂ ਬਿਤਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਸਮਾਂ ਬਤੀਤ ਕਰਦਿਆਂ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ Karan Aujla ਤੇ ਪਰਮੀਸ਼ ਵਰਮਾ ਖੂਬ ਮਸਤੀ ਵੀ ਕਰਦੇ ਨਜ਼ਰ ਆ ਰਹੇ ਨੇ। Karan Aujla ਦਾ ਨਵਾਂ ਦੁਬਈ ਦੇ ਵਿੱਚ ਨਵਾਂ ਘਰ ਵੀ ਕਾਫੀ ਚਰਚਾਵਾਂ ਦਾ ਹਿੱਸਾ ਬਣਿਆ ਹੋਇਆ ਹੈ। ਸਿਰਫ ਘਰ ਹੀ ਨਹੀਂ, Karan Aujla ਦੇ ਘਰ 'ਚ ਨਵੀਆਂ-ਨਵੀਆਂ ਲਗਜ਼ਰੀਜ਼ ਗੱਡੀਆਂ ਵੀ ਕਾਫੀ ਵਾਇਰਲ ਹੋ ਰਹੀਆਂ ਨੇ। ਇਹ ਵੀਡੀਓ ਦੇਖੋ ਜਿਸ ਦੇ ਵਿੱਚ ਪਰਮੀਸ਼ ਵਰਮਾ Karan Aujla ਨੂੰ ਪੁੱਛਦੇ ਨੇ ਕਿ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਤੇ ਇਸ ਤੇ Karan Aujla ਕਹਿੰਦੇ ਨੇ ਕਿ ਮਿਹਰ ਆ ਬਾਬਿਓ।
ਖੜ ਜੋ ਕਣ ਭਾਈ, ਤੁਹਾਡੇ ਤਿਆਰ।
Brody, come on.
Bro, what do you do for a living?
Come on, bro. I don't know what I do for a living, yo.
ਕਿੱਦਾਂ ਮਹਿਸੂਸ ਹੋ ਰਿਹਾ?
ਵਾਹਿਗੁਰੂ ਨੇ ਮਿਹਰ ਕੀਤੀ ਹੈ ਬਾਬਿਓ। ਮੈਂ ਕਿਹਾ ਅੱਧਾ ਹੀ ਹੈ ਤਾਂ ਹਲੇ।
ਵਾਹਿਗੁਰੂ ਮਿਹਰ ਕਰੇ ਭਰਾ ਤੇ।
Love you, bro. Come on.
Cheers, bro, love you, man.
ਇਨ੍ਹੀਂ ਦਿਨੀ Karan Aujla ਪਰਮੀਸ਼ ਵਰਮਾ ਦੇ ਨਾਲ ਸਮਾਂ ਬਿਤਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਸਮਾਂ ਬਤੀਤ ਕਰਦਿਆਂ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ Karan Aujla ਤੇ ਪਰਮੀਸ਼ ਵਰਮਾ ਖੂਬ ਮਸਤੀ ਵੀ ਕਰਦੇ ਨਜ਼ਰ ਆ ਰਹੇ ਨੇ। Karan Aujla ਦਾ ਨਵਾਂ ਦੁਬਈ ਦੇ ਵਿੱਚ ਨਵਾਂ ਘਰ ਵੀ ਕਾਫੀ ਚਰਚਾਵਾਂ ਦਾ ਹਿੱਸਾ ਬਣਿਆ ਹੋਇਆ ਹੈ। ਸਿਰਫ ਘਰ ਹੀ ਨਹੀਂ, Karan Aujla ਦੇ ਘਰ 'ਚ ਨਵੀਆਂ-ਨਵੀਆਂ ਲਗਜ਼ਰੀਜ਼ ਗੱਡੀਆਂ ਵੀ ਕਾਫੀ ਵਾਇਰਲ ਹੋ ਰਹੀਆਂ ਨੇ। ਇਹ ਵੀਡੀਓ ਦੇਖੋ ਜਿਸ ਦੇ ਵਿੱਚ ਪਰਮੀਸ਼ ਵਰਮਾ Karan Aujla ਨੂੰ ਪੁੱਛਦੇ ਨੇ ਕਿ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਤੇ ਇਸ ਤੇ Karan Aujla ਕਹਿੰਦੇ ਨੇ ਕਿ ਮਿਹਰ ਆ ਬਾਬਿਓ।
ਖੜ ਜੋ ਕਣ ਭਾਈ, ਤੁਹਾਡੇ ਤਿਆਰ।
Brody, come on.
Bro, what do you do for a living?
Come on, bro. I don't know what I do for a living, yo.
ਕਿੱਦਾਂ ਮਹਿਸੂਸ ਹੋ ਰਿਹਾ?
ਵਾਹਿਗੁਰੂ ਨੇ ਮਿਹਰ ਕੀਤੀ ਹੈ ਬਾਬਿਓ। ਮੈਂ ਕਿਹਾ ਅੱਧਾ ਹੀ ਹੈ ਤਾਂ ਹਲੇ।
ਵਾਹਿਗੁਰੂ ਮਿਹਰ ਕਰੇ ਭਰਾ ਤੇ।
Love you, bro. Come on.
Cheers, bro, love you, man.
ਇਨ੍ਹੀਂ ਦਿਨੀ Karan Aujla ਪਰਮੀਸ਼ ਵਰਮਾ ਦੇ ਨਾਲ ਸਮਾਂ ਬਿਤਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਸਮਾਂ ਬਤੀਤ ਕਰਦਿਆਂ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ Karan Aujla ਤੇ ਪਰਮੀਸ਼ ਵਰਮਾ ਖੂਬ ਮਸਤੀ ਵੀ ਕਰਦੇ ਨਜ਼ਰ ਆ ਰਹੇ ਨੇ। Karan Aujla ਦਾ ਨਵਾਂ ਦੁਬਈ ਦੇ ਵਿੱਚ ਨਵਾਂ ਘਰ ਵੀ ਕਾਫੀ ਚਰਚਾਵਾਂ ਦਾ ਹਿੱਸਾ ਬਣਿਆ ਹੋਇਆ ਹੈ। ਸਿਰਫ ਘਰ ਹੀ ਨਹੀਂ, Karan Aujla ਦੇ ਘਰ 'ਚ ਨਵੀਆਂ-ਨਵੀਆਂ ਲਗਜ਼ਰੀਜ਼ ਗੱਡੀਆਂ ਵੀ ਕਾਫੀ ਵਾਇਰਲ ਹੋ ਰਹੀਆਂ ਨੇ। ਇਹ ਵੀਡੀਓ ਦੇਖੋ ਜਿਸ ਦੇ ਵਿੱਚ ਪਰਮੀਸ਼ ਵਰਮਾ Karan Aujla ਨੂੰ ਪੁੱਛਦੇ ਨੇ ਕਿ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਤੇ ਇਸ ਤੇ Karan Aujla ਕਹਿੰਦੇ ਨੇ ਕਿ ਮਿਹਰ ਆ ਬਾਬਿਓ।
ਖੜ ਜਾਓ ਕਣ ਭਾਈ, ਤੁਹਾਡੇ ਤਿਆਰ।
Brody, come on.
Bro, what do you do for a living?
Come on, bro. I don't know what I do for a living, yo.
ਕਿੱਦਾਂ ਮਹਿਸੂਸ ਹੋ ਰਿਹਾ?
ਵਾਹਿਗੁਰੂ ਨੇ ਮਿਹਰ ਕੀਤੀ ਹੈ ਬਾਬਿਓ, ਮੈਂ ਕਿਹਾ ਅੱਧਾ ਹੀ ਹੈ ਸਾਰੇ।
ਵਾਹਿਗੁਰੂ ਮਿਹਰ ਕਰੇ ਭਰਾ ਤੇ।
Love you, bro. Come on.
Cheers, bro, love you, man.